Welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਔਰ ਗੱਲ ਕਰਾਂਗੇ ਪੰਜਾਬ ਵਿੱਚ ਕੁਝ ਨਵੀਆਂ ਜਿਹੜੀਆਂ ਅਸਾਮੀਆਂ ਦੀ, ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਗੱਲ ਕਹੀ ਗਈ ਹੈ। ਤੁਸੀਂ ਪੰਜਾਬ 'ਚ ਕਿਸੇ ਵੀ ਜਿਹੜੀ ਸਰਕਾਰੀ ਭਰਤੀ ਬਾਰੇ ਜਾਂ ਪ- ਕਿਸੇ ਪ੍ਰਾਈਵੇਟ ਲਿਮਟਿਡ ਜਾਣਕਾਰੀ ਚਾਹੁੰਦੇ ਹੈਗੇ ਹੋ ਅਸਾਮੀਆਂ ਬਾਰੇ, ਜੋ ਕਿ ਪੰਜਾਬ 'ਚ ਨਿਕਲੀਆਂ, ਉਸ ਵਾਸਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਸੋ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਲਗਭਗ ਆਂਗਣਵਾੜੀ ਭਰਤੀਆਂ ਦੀ ਜਿਹੜੀ ਗੱਲ ਕਹੀ ਗਈ ਹੈ, ਸੋ ਇਹਨਾਂ ਦਾ ਪ੍ਰੋਸੈਸ ਬਹੁਤ ਜਲਦੀ ਸ਼ੁਰੂ ਹੋ ਜਾਏਗਾ। ਇਹ ਜਿਹੜਾ ਅ, ਪਿਛਲੇ ਹੀ ਦਿਨਾਂ ਦੇ ਵਿੱਚ ਜਿਹੜਾ ਰੱਖੜੀ ਦੇ ਤਿਉਹਾਰ ਦੇ ਮੌਕੇ ਇੱਕ ਰਾਜ ਪੱਧਰੀ ਸਮਾਗਮ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਸਾਹਿਬ ਜੀ ਨੇ ਇੱਕ ਅ, ਸਮਾਗਮ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਿੱਥੇ ਕਿ ਅ, ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਪ ਕਪਤਾਨ ਦੇ ਅਹੁਦਿਆਂ ਤੇ ਜਾਂ ਵੱਡੇ ਵੱਡੇ ਅਹੁਦਿਆਂ ਤੇ ਜਿਹੜਾ ਅ, ਇਸਤਰੀਆਂ ਕੰਮ ਕਰ ਰਹੀਆਂ, ਮਹਿਲਾਵਾਂ ਕੰਮ ਕਰ ਰਹੀਆਂ, ਤੇ ਉਹਨਾਂ ਦੇ ਸਸ਼ਕਤੀਕਰਨ ਨੂੰ, ਉਹਨਾਂ ਦੀ ਸ਼ਕਤੀ ਨੂੰ ਹੋਰ ਵਧਾਉਣ ਦੇ ਲਈ ਉਹਨਾਂ ਨੇ ਇਹ ਵੀ ਕਿਹਾ ਕਿ ਫਾਇਰ ਫਾਈਟਿੰਗ ਦੇ ਵਿੱਚ ਵੀ ਉਹਨਾਂ ਦੇ ਜਿਹੜੀ ਅਸਾਮੀਆਂ ਵਾਸਤੇ ਜਿਹੜੇ ਰੂਲ ਜਿਹੜੇ ਉਹਨਾਂ ਛੋਟ ਦਿੱਤੀ ਜਾਊਗੀ, ਤਾਂ ਕਿ ਫਾਇਰ ਫਾਈਟਿੰਗ ਦੇ ਵਿੱਚ ਪਹਿਲਾ ਪੰਜਾਬ ਦਾ ਇੱਕ ਪੰਜਾਬ ਇੱਕ ਪਹਿਲਾ ਸੂਬਾ ਹੋਵੇਗਾ ਪੂਰੇ ਇੰਡੀਆ ਦੇ ਵਿੱਚ ਕਿ ਜਿੱਥੇ ਕਿ ਫਾਇਰ ਫਾਈਟਿੰਗ ਦੇ ਵਿੱਚ ਜਿਹੜੇ ਅ, ਇਸਤਰੀਆਂ ਦੀ ਜਿਹੜੀ ਭਾਵ ਫੀਮੇਲ ਦੀ ਭਰਤੀ ਜਿਹੜੀ ਦੇਖਣ ਨੂੰ ਮਿਲੇਗੀ। ਸੋ ਤਿੰਨ ਹਜ਼ਾਰ ਜਿਹੜੀ ਆਂਗਣਵਾੜੀ ਦੀ ਭਰਤੀ ਬਾਰੇ ਜਿਹੜੀ ਗੱਲ ਕੀ ਹੈ ਕਿ ਇਹ ਬਹੁਤ ਜਲਦੀ ਪੰਜਾਬ ਵਿੱਚ ਆ ਜਾਏਗੀ, ਤਾਂ ਪ੍ਰੋਸੈਸ ਜਿਹੜਾ ਜਲਦੀ ਸ਼ੁਰੂ ਹੋਇਆ। ਕਿਸ ਤਰ੍ਹਾਂ ਕਿੰਨੇ ਫਾਰਮ ਆਉਣਗੇ, ਕੌਣ ਅਪਲਾਈ ਕਰ ਸਕਦਾ, ਸਿੱਧੀ ਭਰਤੀ ਹੋਊਗੀ, ਐਗਜ਼ਾਮ ਹੋਊਗਾ, ਹਰ ਇੱਕ ਜਾਣਕਾਰੀ ਆਪਣੇ ਚੈਨਲ ਤੇ ਤੁਹਾਨੂੰ ਜਿਹੜੀ ਮਿਲਦੀ ਰਹੂਗੀ ਇਨ ਫਿਊਚਰ। ਜਿਹੜਾ ਤੁਸੀਂ ਇਹਨਾਂ ਪੋਸਟਾਂ ਦੀ ਜਾਣਕਾਰੀ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।